Hello ਜੀ, Sat shree Akal ਸਾਰਿਆਂ ਨੂੰ। Sukh Vlogs Boparai ਜੀ ਤੁਹਾਡਾ ਸਵਾਗਤ ਹੈ। ਹੋਰ ਕਿੱਦਾਂ, ਠੀਕ ਠਾਕ ਹੋ ਸਾਰੇ? ਵਧੀਆ ਹੋ? ਦੇਖਦੇ ਸਾਰਿਆਂ ਨੂੰ Sat shree Akal. ਤੇ ਅੱਜ ਹੈਗੀ ਆ ਤਰੀਕ ਵੀਹ ਤੇ ਬਹੁਤ ਅਹਿਮ ਦਿਨ ਆ ਤੇ ਬਹੁਤ ਵਧੀਆ ਦਿਨ ਆ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਕੱਲਾ ਵਿਊਜ਼ ਦੇਖ ਨਾ ਜਾਇਓ। ਤੇ ਮਾਰਨਿੰਗ ਟਾਈਮ ਆ ਤੇ ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਗੁਰਲਾਲ ਹੁਣੀ ਚੱਲ ਗਏ ਪੇਪਰ ਪਾਉਣ ਤੇ ਪੇਪਰ ਉਹਨਾਂ ਦਾ ਦੋ ਹੀ ਰਹਿੰਦੇ, ਬਸ ਖਤਮ ਹੋ ਜਾਣੇ ਆ। ਤੇ ਦੇਖੋ ਕਿੱਦਾਂ ਬਾਹਰ ਹਨੇਰੀ ਚੱਲਣ ਡਈ ਆ। ਨਾਲੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਕਮੈਂਟ ਕਰਿਆ ਕਰੋ, ਦੱਸਿਆ ਕਰੋ ਸਾਨੂੰ ਕਮੈਂਟ ਕਰਕੇ ਤੇ ਕਿੱਦਾਂ ਚੱਲਣ ਡਈ ਹਨੇਰੀ ਬਾਹਰ ਹਵਾ। ਤੇ ਨਾਲ ਸਾਡੇ ਲਾਈਟ ਠੱਪ ਹੋ ਗਈ ਆ, ਲਾਈਟ ਨਹੀਂ ਆਉਂਦੀ ਹੈਗੀ। ਤੇ ਆਓ ਤੁਹਾਨੂੰ ਦਿਖਾਉਂਦੇ ਆ ਦੇਖੋ ਕਿੱਦਾਂ ਹਨੇਰੀ ਚੱਲਦੀ ਪਈ ਆ। ਸਵੇਰ ਦੀ ਤੇ ਹਨੇਰੀ ਚੱਲਦੀ ਪਈ। ਹਵਾ ਹਵਾ ਖਾੜ ਖਾੜ ਹੁੰਦੀ ਪਈ ਆ, ਬੂਹੇ ਕਿਤੇ ਖੜਕਦੇ ਆ। ਤੇ ਦੇਖੋ ਜੀ, ਜਿਹੜੇ ਹਵਾ ਨਾ ਇਹ ਕਣਕਾਂ ਨੂੰ ਪਕਾਊਗੀ ਤੇ ਕਣਕਾਂ ਪੱਕਣਗੀਆਂ ਇਹਦੇ ਨਾਲ। ਤੇ ਸਾਡੇ ਮੰਮੀ ਕਹਿੰਦੇ ਹੁੰਦੇ ਆ ਵੀ ਲਹਾਟਕ ਹੁੰਦੇ ਆ, ਲਹਾਟਕ ਚੱਲਦੇ ਹੁੰਦੇ ਆ ਇਹ, ਵੀ ਜਦੋਂ ਮਤਲਬ ਕਣਕਾਂ ਹਿਲਦੀਆਂ, ਇਹ ਮਤਲਬ ਪੱਕਦੀਆਂ ਹੁੰਦੀਆਂ ਇੱਦਾਂ ਕਣਕਾਂ। ਹੁਣ ਬਸ ਕੁਛ ਦਿਨ ਹੀ ਆ। ਤੇ ਨਾਲੇ ਸਾਡੇ ਅੱਜ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਗਏ ਵਿਸਾਖੀ ਦੇ। ਇਹ ਚੌਦਾਂ ਤਰੀਕ ਤੱਕ, ਚੌਦਾਂ ਅਪ੍ਰੈਲ ਤੱਕ ਅਖੰਡ ਪਾਠ ਸਾਹਿਬ ਚੱਲਣੇ ਲੜੀਵਾਰ। ਹਵਾ ਬਹੁਤ ਤੇਜ਼ ਚੱਲਣ ਡਈ ਆ ਤੇ ਨਾਲ ਨਾਲ ਧੁੱਪ ਹਵਾ ਦੇ। ਕੰਮ ਕਾਰ ਮੇਰੇ ਸਾਰੇ ਕਰਨੇ ਵਾਲੇ ਪਏ ਆ ਹਜੇ। ਤੇ ਚਲੋ ਮੈਂ ਕਿਹਾ ਤੁਹਾਨੂੰ ਮਾਰਨਿੰਗ ਟਾਈਮ ਦਾ ਵਿਊ ਦਿਖਾ ਦੇਵਾਂ। ਤੇ ਨਾਲ ਦਿਨ ਹੁਣ ਬਹੁਤ ਹੀ ਫਰਕ ਪੈ ਗਿਆ ਦਿਨਾਂ ਦਾ, ਬਹੁਤ ਵੱਡੇ ਹੋ ਗਏ ਦਿਨ ਹੁਣ। ਤੇ ਅੱਗੇ ਦਿਨ ਦਿਨ ਛੋਟੇ ਸੀਗੇ, ਹੁਣ ਵੱਡੇ ਵੱਡੇ। ਚਲੋ ਕੰਮ ਕਾਰ ਜਿਹੜੇ ਰਹਿੰਦੇ ਕਰ ਲਈਏ ਹੁਣ। ਵਿਊ ਦਿਖਾਇਆ ਤੇ ਹਵਾ ਬਹੁਤ ਚੱਲਣ ਡਈ ਆ, ਛਾਂ ਛਾਂ ਹੁੰਦੀ ਆ ਵਿੱਚ।
ਕਰ ਲਈ ਤਿਆਰੀ ਕਾਕੇ?
ਕਿੱਥੇ ਆਣਾ?
ਪੇਪਰ ਨਹੀਂ ਅੱਜ ਤੇਰਾ?
ਹੈਗਾ ਆ।
ਤੇ ਫਿਰ ਕਰੋ ਤਿਆਰੀ, ਪੇਪਰ ਪਾਓ, ਨਵੀਂ ਕਲਾਸ 'ਚ ਹੋਵੋ।
ਆਉਂਦਾ ਲੱਗਾ ਨਹੀਂਗਾ, ਛੁੱਟੀ ਆ।
ਅੱਛਾ।
ਕੱਲ੍ਹ ਨੂੰ ਐਂਡ the paper.
ਹੈਂ, ਫਿਰ ਫ੍ਰੀ ਹੈ ਨਾ, ਫਿਰ ਛੁੱਟੀਆਂ ਹੋਣਗੀਆਂ ਨਾ ਵਿਸਾਖੀ ਤੱਕ, ਤੇ ਵਿਸਾਖੀ ਜਾਇਓ ਸਰੋਵਰ ਤੇ ਤੇ ਜਾ ਕੇ ਸੇਵਾ ਕਰਿਓ ਉੱਥੇ ਜਾ ਕੇ, ਹੈ ਨਾ।
Yes.
ਜਿਹੜੀ ਸਾਲ ਬਾਅਦ ਸੇਵਾ ਮਿਲਦੀ ਆ, ਸੇਵਾ ਕਰਨੀ ਚਾਹੀਦੀ ਆ।
ਯੈਸ।
ਹੋਰ ਤੁਹਾਨੂੰ ਸਰੋਵਰ ਤੇ ਜਾ ਕੇ ਫਿਰ ਦਰਸ਼ਨ ਕਰਾਵਾਂਗੇ ਸਰੋਵਰ ਦੇ। ਤੇ ਤੁਸੀਂ ਚਲੋ ਕਈ ਮੇਰੀ ਵੀਡੀਓ 'ਚ ਦੇਖਿਆ ਹੋਊਗਾ ਹੰਦਾਲ ਸਰੋਵਰ।
ਨਹੀਂ।
ਅੱਛਾ, ਜਾਵਾਂਗੇ ਸ਼ਾਮ ਨੂੰ, ਹੁਣ ਘਰ ਦੇ ਕੰਮ ਕਾਰ ਕਰ ਲਈਏ ਜਿਹੜੇ ਰਹਿੰਦੇ ਆ। ਹਾਂਜੀ, ਸ਼ਾਮ ਦੇ ਸਾਢੇ ਸੱਤ ਹੋ ਗਏ, ਬਾਬਾ ਹੰਦਾਲ ਜੀ ਦੇ ਸਰੋਵਰ ਤੇ ਪਹੁੰਚ ਗਏ ਆ। ਮਤਲਬ ਇਹ ਸਰੋਵਰ ਹੈਗਾ ਪਿੰਡ ਦੇ ਬਾਹਰ ਬਾਹਰ ਆ, ਜੋ ਕਿ ਬਾਬਾ ਹੰਦਾਲ ਜੀ ਦਾ ਗੁਰਦੁਆਰਾ ਸਾਹਿਬ ਉਹ ਪਿੰਡ ਦੇ ਅੰਦਰ ਆ। ਤੇ ਤੁਸੀਂ ਮੇਰੇ ਅਕਸਰ ਬਲੌਗ 'ਚ ਦੇਖਦੇ ਰਹਿੰਦੇ ਹੋਵੋਗੇ ਬਾਬਾ ਹੰਦਾਲ ਜੀ ਦਾ, ਮਤਲਬ ਮੈਂ ਪਹਿਲਾਂ ਵੀ ਅਪਲੋਡ ਕੀਤੀ ਸੀ ਵੀਡੀਓ, ਸਾਰਾ ਮਤਲਬ ਦਿਖਾਇਆ ਸੀ ਬਾਬਾ ਹੰਦਾਲ ਜੀ ਦਾ ਮਤਲਬ ਸਰੋਵਰ। ਤੇ ਦੇਖੋ ਮੈਂ ਤਾਂ ਗਰਲਾਲ, ਸੋਰੀ ਗਰਲਾਲ ਤੋਂ ਪਹਿਲਾਂ ਆ ਗਿਆ ਸੀਗਾ ਮਤਲਬ ਸੇਵਾ ਕਰਨ। ਮੈਂ, ਜੋਤ ਤੇ ਜੋਤ ਦੇ ਡੈਡੀ ਅਸੀਂ ਆ ਗਏ ਤੁਰ ਕੇ। ਤੇ ਸੰਗਤ ਜਿੱਦਾਂ ਮੋਟਰਸਾਈਕਲ 'ਤੇ ਆਉਂਦੀ ਆ, ਗੱਡੀਆਂ 'ਤੇ ਆਉਂਦੀ, ਕਈ ਜਿੱਦਾਂ ਡੇਰਿਆਂ ਵਾਲੇ, ਸਾਡੇ ਪਿੰਡ ਡੇਰੇ ਵੀ ਬਹੁਤ ਜਿੱਦਾਂ ਮਤਲਬ ਖੂਹਾਂ ਵਾਲੇ ਆ, ਉਹ ਗੱਡੀਆਂ 'ਤੇ ਆ ਜਾਂਦੇ, ਕਈ ਤੁਰ ਕੇ ਆ ਜਾਂਦੇ ਆ।
ਕਿੱਦਾਂ ਭੈਣ?
ਤਾਂ ਆਪਣੀ ਜਦੋਂ ਇੱਛਾ ਹੈ ਜਿੱਦਾਂ ਵੀ ਆਉਂਦਾ ਆ ਤੇ ਜ਼ਰੂਰ ਆਪਣੀ ਹਾਜ਼ਰੀ ਲਵਾਉਂਦੇ ਆ। ਦੇਖੋ ਸੰਗਤ ਆਉਂਦੀ ਪਈ ਆ ਤੇ ਕੁਛ ਸੰਗਤ ਮੱਥਾ ਟੇਕ ਕੇ ਜਾਂਦੀ ਪਈ ਆ। ਸ਼ਾਮ ਦਾ ਟਾਈਮ ਆ ਤਾਂ ਲੜੀਆਂ ਨਾਲ ਦੇਖੋ ਗੁਰਦੁਆਰਾ ਸਰੋਵਰ ਬਾਬਾ ਹੰਦਾਲ ਜੀ ਦਾ ਕਿੰਨਾ ਸੋਹਣਾ ਲੱਗਦਾ ਆ। ਤੇ ਲੜੀਆਂ ਨਾਲ ਕਿੰਨੀ, ਲੜੀਆਂ ਵਾਲਿਆਂ ਦੀ ਕਿੰਨੀ ਮਿਹਨਤ ਹੋਊਗੀ ਵੀਰਾਂ ਦੀ, ਵੀ ਕਿੰਨੀ ਮਿਹਨਤ ਨਾਲ ਮਤਲਬ ਲੜੀਆਂ ਸਜਾਈਆਂ ਤੇ ਕਿੰਨੇ ਸੋਹਣੀਆਂ ਲੱਗਦੀਆਂ ਪਈਆਂ। ਤਾਂ ਸਾਰਾ ਹੀ ਬਾਬਾ ਹੰਦਾਲ ਸਰੋਵਰ ਰੁਸ਼ਨਾ ਰਿਹਾ ਆ ਲੜੀਆਂ ਦੇ ਨਾਲ। ਤੇ ਦੇਖੋ ਲਾਈਟਾਂ ਵੀ ਆ ਤੇ ਇੱਧਰਲੀ ਸਾਈਡ ਪਾਰਕ ਆ, ਪਾਰਕ ਦੇ ਨਾਲ ਹੀ ਪੈਲਸ ਆ, ਜੋ ਕਿ ਬਾਬਾ ਹੰਦਾਲ ਸਰੋਵਰ ਬਹੁਤ ਸੋਹਣਾ, ਬਹੁਤ ਵਧੀਆ ਆ। ਤੇ ਡੈਕੋਰੇਸ਼ਨ ਬੜੀ ਕੀਤੀ ਆ ਤੇ ਲਾਈਟਾਂ ਲੱਗੀਆਂ ਆ, ਪਾਰਕ ਵੀ ਆ ਤੇ ਪਾਰਕ ਮਤਲਬ ਫੁੱਲ ਬੂਟੇ ਬਹੁਤ ਸੋਹਣੇ ਲਾਏ ਆ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ। ਤਾਂ ਹੁਣ ਅਸੀਂ ਜਾਵਾਂਗੇ ਮੱਥਾ ਟੇਕਣ। ਹਾਂਜੀ, ਬੱਚੇ ਉੱਧਰ ਪਾਰਕ 'ਚ ਖੇਡਣ ਡਏ ਆ, ਜੋਰਾਂ ਜੋਰਾਂ ਨਾਲ ਖੇਡਣ ਡਏ ਆ ਵੀ ਅਸੀਂ ਚਲੋ ਖੇਡ ਲਈਏ। ਬੱਚਿਆਂ ਨੂੰ ਦੇਖੋ ਜੀ ਖੇਡਣ ਦਾ ਹੁੰਦਾ ਬਚਪਨਾ, ਇਹਨੂੰ ਕਹਿੰਦੇ ਆ ਵੀ ਖੇਡਣਾ। ਦੇਖੋ ਸਰੋਵਰ, ਸਰੋਵਰ ਦੇ ਆਲੇ ਦੁਆਲੇ ਲਾਈਟਾਂ ਕਿੰਨੀਆਂ ਸੋਹਣੀਆਂ ਲੱਗੀਆਂ, ਡੈਕੋਰੇਸ਼ਨ ਬਣੀ ਆ, ਫੁੱਲ ਬੂਟੇ ਲੱਗੇ ਆ। ਤੇ ਇੱਧਰਲੀ ਸਾਈਡ ਲੈਫਟ ਰਾਈਟ ਹੈ ਸਾਈਡ ਹੈਗਾ ਆ ਪਾਰਕ ਆ, ਤੇ ਵਿੱਦਿਆ ਬੜੇ ਦੇ ਬੂਟੇ ਲੱਗੇ ਆ ਤੇ ਫੁੱਲ ਬੂਟੇ ਲੱਗੇ ਆ, ਬਹੁਤ ਸੋਹਣਾ ਘਾਹ ਲੱਗਾ ਆ। ਤੇ ਹੁਣ ਜਾਵਾਂਗੇ ਭੋਰਾ ਸਾਹਿਬ ਮੱਥਾ ਟੇਕਣ। ਦੇਖੋ ਸੰਗਤ ਆਉਂਦੀ ਜਾਂਦੀ ਆ ਤੇ ਜਿਹੜੀ ਗੁਰਬਾਣੀ ਦੀ ਬੋਲੀ ਮੈਂ ਇਹ ਬੰਦ ਨਹੀਂ ਕਰੂੰਗੀ। ਗੁਰਬਾਣੀ ਬਹੁਤ ਜ਼ਰੂਰੀ ਆ ਆਪਣੀ ਜ਼ਿੰਦਗੀ ਵਿੱਚ, ਤੇ ਸੁਣਨੀ ਤੇ ਪੜ੍ਹਨੀ, ਸੋ ਇਹ ਗੱਲ ਆ। ਤੇ ਹੁਣ ਚੱਲਦੇ, ਸੰਗਤ ਆਉਂਦੀ ਜਾਂਦੀ ਆ ਤੇ ਜਾ ਕੇ ਮੱਥਾ ਟੇਕਦੇ, ਹਾਜ਼ਰੀ ਲਵਾਉਂਦੇ ਆ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਅਤੇ ਮਤਲਬ ਜਿਹੜੇ ਨਵੇਂ ਵਿਊਵਰ ਹੋਣੇ ਆ ਤਾਂ ਉਹਨਾਂ ਨੂੰ ਤਾਂ ਉਹਨਾਂ ਨੇ ਦੇਖਿਆ ਹੋਣਾ, ਹੁਣ ਜਿਹੜੇ ਪੁਰਾਣੇ ਆ ਚਲੋ ਉਹ ਅਕਸਰ ਦੇਖਦੇ ਰਹਿੰਦੇ ਆ। ਅਤੇ ਚਲੋ ਜੀ, ਹੁਣ ਅਸੀਂ ਮੱਥਾ ਟੇਕਣ ਲੱਗੇ ਹਾਂ। ਹਾਂਜੀ, ਅਸੀਂ ਮੱਥਾ ਟੇਕ ਲਿਆ, ਮੱਥਾ ਟੇਕ ਕੇ ਬਹਿ ਗਏ ਹਾਂ। ਦੇਖੋ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ, ਅੱਜ ਬੁੱਧਵਾਰ ਦਿਨ ਆ, ਤਿੰਨ ਅਖੰਡ ਪਾਠ ਸਾਹਿਬ ਆਰੰਭ ਹੋਏ ਆ, ਜੋ ਕਿ ਜਾ ਕੇ ਸ਼ੁੱਕਰਵਾਰ ਨੂੰ ਜਾ ਕੇ ਇਹਨਾਂ ਦੇ ਭੋਗ ਪੈਣਗੇ। ਅਤੇ ਬਸ ਲੜੀਦਾਰ ਲੜੀਵਾਰ ਇੱਦਾਂ ਹੀ ਪ੍ਰੋਗਰਾਮ ਚੱਲੀ ਜਾਣੇ ਆ ਅਤੇ ਵਾਹਿਗੁਰੂ ਬਸ ਆਪਣੀ ਕਿਰਪਾ ਰੱਖਣ ਇੱਦਾਂ ਹੀ। ਅਤੇ ਸੰਗਤ ਅੱਜ ਦਿਨ ਪਹਿਲਾਂ ਆ ਤਾਂ ਥੋੜ੍ਹੀ ਸੰਗਤ ਘੱਟ ਆ, ਅਤੇ ਵੈਸੇ ਜਿੱਦਾਂ ਪ੍ਰੋਗਰਾਮ ਵਧੀ ਜਾਣੇ, ਚੱਲੀ ਜਾਣੇ ਆ, ਤਾਂ ਉੱਦਾਂ ਸੰਗਤ ਵਧੀ ਜਾਣੀ ਆ। ਅਤੇ ਵਾਹਿਗੁਰੂ ਦੀ ਕਿਰਪਾ ਹੋ ਜਾਣੀ। ਦੇਖੋ ਕਿੰਨਾ ਸੋਹਣਾ ਬਣਾਇਆ ਆ, ਡੈਕੋਰੇਸ਼ਨ ਕੀਤੀ, ਸ਼ੀਸ਼ਾ ਸ਼ੀਸ਼ਾ ਮੜਿਆ ਪਿਆ ਸਾਰਾ ਹੀ, ਅਤੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ, ਬਹੁਤ ਸੋਹਣਾ ਆ। ਅਤੇ ਪਹਿਲਾਂ ਮਤਲਬ ਥੋੜ੍ਹਾ ਹੁੰਦਾ ਸੀਗਾ ਇੱਥੇ, ਅਤੇ ਹੌਲੀ ਹੌਲੀ ਲੈਂਟਰ ਮਤਲਬ ਪਾ ਕੇ ਵਧਾ ਲਿਆ, ਮਤਲਬ ਸੰਗਤਾਂ ਨੇ ਸਹਿਯੋਗ ਦੇ ਨਾਲ। ਅਤੇ ਬਾਬਾ ਹੰਦਾਲ ਜੀ ਦੀ ਕਿਰਪਾ ਬਹੁਤ ਜ਼ਿਆਦਾ ਆ ਅਤੇ ਬਹੁਤ ਸੋਹਣਾ ਬਣ ਗਿਆ ਹੁਣ ਤਾਂ। ਹਾਂਜੀ, ਮੱਥਾ ਟੇਕ ਲਿਆ, ਅਰਦਾਸ ਬੇਨਤੀ ਕਰ ਲਈ, ਨਾਮ ਦਾਨ ਬਖਸ਼ੋ ਵਾਹਿਗੁਰੂ, ਤੰਦਰੁਸਤੀ ਬਖਸ਼ੋ, ਸਭ ਦਾ ਭਲਾ ਕਰੋ, ਸਭ ਦੀ ਸੁਣੋ, ਹੈ ਨਾ। ਅਤੇ ਇੱਧਰ ਆ ਗਏ ਸੀ ਲੰਗਰ ਹਾਲ। ਦੇਖੋ ਅੱਜ ਲੰਗਰ ਹੈਗਾ ਆ ਕੜ੍ਹੀ ਚੌਲ ਦਾ, ਅਤੇ ਕੜ੍ਹੀ ਚੌਲਾਂ ਦਾ ਲੰਗਰ ਹੁਣ ਕੜ੍ਹੀ ਚੌਲਾਂ ਦਾ ਲੰਗਰ। ਦੇਖੋ ਜੀ, ਲੰਗਰ ਅਰਦਾਸ ਕੀਤੀ ਹੁੰਦੀ ਹੈ, ਅਰਦਾਸ ਬੇਨਤੀ ਹੁੰਦੀ ਹੈ, ਲੰਗਰ ਬਹੁਤ ਹੀ ਸਵਾਦ ਹੁੰਦਾ। ਉਨੀ ਚੀਜ਼ ਆਪਣੇ ਘਰ ਨਹੀਂ ਆਪਣੇ ਕੋਲ ਬਣਦੀ ਜਿੰਨੀ ਲੰਗਰ ਵਿੱਚ ਸਵਾਦ ਹੁੰਦੀ ਆ। ਅਤੇ ਗੁਰਬਾਣੀ ਪੜ੍ਹੀ ਹੁੰਦੀ ਆ ਤਾਂ ਬਹੁਤ ਅਸਰ ਹੁੰਦਾ ਅਰਦਾਸ ਦਾ। ਸੋ ਇਹ ਗੱਲ ਆ। ਅਤੇ ਇੱਧਰ ਤੁਸੀਂ ਅਕਸਰ ਮੇਰੇ ਬਲੋਗ 'ਚ ਦੇਖਦੇ ਰਹਿੰਦੇ ਹੋਣੇ ਆ ਭੈਣ ਜੀ ਹੁਣਾਂ ਨੂੰ, ਤਾਂ ਹੱਸਦੇ ਸੀ ਮੈਨੂੰ, ਮਜ਼ਾਕ ਕਰਦੇ ਸੀ, ਕਹਿੰਦੇ ਵੀ ਕਿਸੇ ਹੋਰ ਨੂੰ ਲੈ ਨਾ ਲੈ, ਸਾਨੂੰ ਵੀ ਜ਼ਰੂਰ ਆਪਣੇ ਬਲੋਗ 'ਚ ਲੈ। ਮੈਂ ਕਿਹਾ ਠੀਕ ਹੈ ਜ਼ਰੂਰ, ਜਿਹੜਾ ਕੋਈ ਆਪਣੀ ਮਰਜ਼ੀ ਨਾਲ ਆਉਂਦਾ ਆ ਸਕਦਾ, ਤਾਂ ਆਪਾਂ ਚੱ ਧੱਕੇਸ਼ਾਹੀ ਨਹੀਂ ਮਤਲਬ ਕਿਸੇ ਦੀ ਵੀਡੀਓ ਬਣਾਉਂਦੇ ਹੈਗੇ ਨਾ। ਸੋ ਇਹ ਗੱਲ ਹੱਸਣ ਡਏ ਸੀਗੇ। ਦੇਖੋ ਜੀ, ਸਾਡੇ ਧੰਨ ਗੁਰੂ ਨਾਨਕ ਦੇਵ ਜੀ ਨੇ, ਬਾਬਾ ਜੀ ਨੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜੀ ਕਰ ਰਾਖੀ ਮੇਰੀ, ਹੈ ਨਾ, ਸਭ ਤੋਂ ਵੱਡਾ ਵੀਹਾਂ ਰੁਪਏ ਦਾ ਲੰਗਰ ਲਾਇਆ। ਅੱਜ ਤੱਕ ਸਾਡੇ ਕੋਲ ਉਹ ਲੰਗਰ ਮਤਲਬ ਵੀਹਾਂ ਦਾ ਲਾਇਆ, ਉਹ ਵਿਆਜ ਨਹੀਂ ਖਤਮ ਹੁੰਦਾ ਜੀ। ਸੋ ਇਹ ਗੱਲ ਦੇਖੋ ਜੀ, ਕਿੰਨੀ ਕਿਰਪਾ ਆ ਬਾਬੇ ਨਾਨਕ ਦੀ। ਅਤੇ ਸਾਰਾ ਹਾਲ ਭਰਿਆ ਪਿਆ ਆ, ਤਾਂ ਸੇਵਕ ਵਰਤਾਉਣ ਡਏ ਆ ਕੜ੍ਹੀ ਚੌਲਾਂ ਦਾ ਲੰਗਰ, ਅਤੇ ਸੰਗਤ ਛਕਣ ਡਈ ਆ। ਅਤੇ ਇੰਨੀ ਕਿਰਪਾ ਸਾਡੇ ਪਿੰਡ ਹੈਗੀ ਆ ਬਾਬਾ ਹੰਦਾਲ ਜੀ ਦੀ ਵੀ ਸਾਰਾ ਮਹੀਨਾ ਪ੍ਰੋਗਰਾਮ ਇੱਦਾਂ ਚੱਲਣੇ ਆ ਅਤੇ ਬਾਬੇ ਦੀ ਕਿਰਪਾ ਰਹਿਣੀ ਆ, ਅਤੇ ਬਾਬਾ ਜੀ ਇੱਦਾਂ ਹੀ ਕਿਰਪਾ ਰੱਖਣ। ਹਾਂਜੀ, ਅਸੀਂ ਹੁਣ ਲੰਗਰ ਛਕ ਕੇ ਚੱਲਦੇ ਹਾਂ ਘਰ ਨੂੰ। ਤਾਂ ਜੋਤ ਦਾ ਧਿਆਨ ਖੇਡਣ ਸੀਗਾ, ਫਟਾਫਟ ਮੈਂ ਖੇਡ ਲਵਾਂ, ਤਾਂ ਆਉਂਦਾ ਨਹੀਂ। ਚੱਲ ਮੈਂ ਕਿਹਾ ਰੋਜ਼ ਆਉਣਾ, ਆਪਾਂ ਕੱਲ੍ਹ ਵੀ ਆਉਣਾ, ਚੱਲ ਜਾਂਦੇ। ਦੇਖੋ ਬਾਬਾ ਹੰਦਾਲ ਜੀ ਦਾ ਗੇਟ ਕਿੰਨਾ ਸੋਹਣਾ ਆ, ਤਾਂ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੈ, ਟਾਈਲਾਂ ਲੱਗੀਆਂ, ਲਾਈਟਾਂ ਵਿੱਚ ਲੱਗੀਆਂ। ਅਤੇ ਦੇਖੋ ਜੀ, ਹੁਣ ਰਸਤਾ ਥੋੜ੍ਹਾ ਅੱਗੇ ਜਾ ਕੇ ਹਨੇਰਾ ਹੋਊਗਾ, ਸੰਗਤ ਆਉਂਦੀ ਜਾਂਦੀ ਆ। ਅਤੇ ਵੈਸੇ ਹੁਣ ਜਿੱਦਾਂ ਦਿਨ ਕਰਕੇ ਹੌਲੀ ਹੌਲੀ ਜਿੱਦਾਂ ਸਾਰੀ ਲਾਈਟਾਂ ਲਾ ਦੇਣੀਆਂ ਸੇਵਕਾਂ ਨੇ। ਅਤੇ ਲੰਗਰ ਛਕ ਕੇ ਕੜ੍ਹੀ ਚੌਲ ਦਾ ਲੰਗਰ, ਤੁਹਾਨੂੰ ਪਤਾ ਲੰਗਰ ਵੈਸੇ ਸਵਾਦ ਹੀ ਹੁੰਦਾ। ਸੰਗਤ ਤੁਸੀਂ ਦੇਖ ਲਈ ਹੋਣੀ ਸਾਰੇ ਵਲੋਗ ਵਿੱਚ ਕਿੱਦਾਂ ਸੰਗਤ ਦੀ ਆਈ ਚਲਾਈ ਆਈ ਜਾਂਦੀ, ਸੰਗਤ ਜਾਈ ਜਾਂਦੀ ਆ। ਅਤੇ ਚਲੋ ਠੀਕ ਆ, ਹੁਣ ਦੁੱਧ ਉਧਰ ਗਰਮ ਕੀਤਾ, ਹੋਏ ਹੋਏ ਗਰਮ ਕਰਕੇ ਇਹ ਸੀਗੀ, ਹੁਣ ਇਹਨੂੰ ਜਾਗ ਲਾਉਂਦੇ ਆ, ਘੁੱਟ ਪੀਣਾ ਆ। ਅਤੇ ਬਾਕੀ ਬਲੌਗ the and ਸਵੇਰ ਨੂੰ ਹੋ।
ਚਲੋ ਜੀ, ਦੁੱਧ ਗਰਮ ਕੀਤਾ ਆ।
ਗਾਇਸ, ਅਨਸਬਸਕ੍ਰਾਈਬ ਕਰੋ।
ਹਜੇ ਤਾਂ ਸਵੇਰ ਨੂੰ ਇਹਨੇ ਕਰਨਾ। ਦੇਖੋ ਤਾਂ ਮਲਾਈ ਐ ਇਹਨੂੰ, ਮਲਾਈ ਬੜੀ ਮਿੱਠੀ ਲੱਗਦੀ ਹੈ, ਬਹੁਤ ਵਧੀਆ ਲੱਗਦੀ। ਮੈਂ ਤਾਂ ਚਾਹ 'ਚ ਵੀ ਪਾ ਖਾਂਦੀ ਹੁੰਦੀ, ਉੱਦਾਂ ਵੀ ਬਹੁਤ ਟੇਸਟੀ ਲੱਗਦੀ ਆ। ਤੇ ਮਲਾਈ ਜਿੱਦਾਂ ਹੁੰਦੀ ਨਾ ਬਰਫੀ ਹੁੰਦੀ ਆ, ਉਹ ਹਿਸਾਬ ਹੋ ਜਾਂਦਾ ਵੀ ਇੱਦਾਂ ਲੱਗਦੀ ਆ। ਤੇ ਗੁਰਲਾਲ ਹੁਣ ਸੇਵਾ ਕਰਨ ਡਿਆ ਆ। ਮੈਂ ਕਿਹਾ ਚਲੋ ਸੇਵਾ ਕਰੋ, ਨਿਆਣਿਆਂ ਨੂੰ ਪਤਾ ਲੱਗਦਾ ਸੇਵਾ ਕਰਨ ਦਾ, ਸੇਵਾ ਕਰਨੀ ਚਾਹੀਦੀ ਆ ਤੇ ਫਿਰ ਹੀ ਸਹੀ ਰਹਿੰਦਾ ਆ। ਹਾਂਜੀ, ਇਹ ਵੀਡੀਓ ਸਵੇਰ ਦੀ ਆ ਤੇ ਇੱਥੇ ਮੰਮੀ ਹੁਣੀ ਆਏ ਸੀ ਖਾਨਕਿਆਂ ਵਾਲੇ ਤੇ ਮਾਂ ਪੁੱਤ ਦੋਨੇ ਆਏ ਸੀਗੇ। ਤੇ ਗਰਲਾਲ ਤੇ ਜੋਤ ਨੇ ਨਾਂ ਰੱਖਿਆ ਮੰਮੀ ਦਾ ਬੀਬੀ ਵਾਂਡੇ ਵਾਲੀ। ਬੀਬੀ ਵਾਂਡੇ ਵਾਲੀ ਆ। ਬੜਾ ਚਾਅ ਚੜ੍ਹਦਾ ਵਾ। ਦੇਖੋ ਜੀ, ਬੱਚਿਆਂ ਨੂੰ ਬਹੁਤ ਚਾਅ ਚੜ੍ਹਦਾ ਹੁੰਦਾ ਆਪਣੇ ਨਾਨਕਿਆਂ ਨੂੰ ਜਾਣਾ। ਅਤੇ ਚਲੋ ਸਾਨੂੰ ਵੀ ਹੁੰਦਾ ਸੀਗਾ, ਅਸੀਂ ਵੀ ਹਰ ਸਾਲ ਜਾਈਦਾ ਹੁੰਦਾ ਸੀ ਨਾਨਕਿਆਂ ਦੇ। ਜਿੱਦਾਂ ਨਿਆਣੇ ਇੱਕੋ ਜਿਹੇ ਹੁੰਦੇ ਸੀ, ਹਾਣ ਪ੍ਰਵਾਣ ਹੁੰਦਾ, ਬੜਾ ਜੀਅ ਲੱਗਦਾ ਹੁੰਦਾ ਸੀਗਾ ਹਰ ਸਾਲ ਛੁੱਟੀਆਂ ਕੱਟਣ ਜਾਣਾ। ਅੱਜ ਕੱਲ੍ਹ ਬੱਚਾ ਕੋਈ ਜਾਂਦਾ ਨਹੀਂ ਹੈਗਾ, ਨਾ ਕੋਈ ਇੱਦਾਂ ਕੋਈ ਰਿਸ਼ਤਿਆਂ ਦੀ ਕੋਈ ਅਹਿਮੀਅਤ ਰਹਿ ਗਈ ਹੈ ਹੁਣ ਨਾ ਵੀ, ਬਹੁਤ ਫਰਕ ਪੈ ਗਿਆ। ਪਹਿਲਾਂ ਹੁੰਦੀਆਂ ਸੀਗੀਆਂ ਰੂਹਦਾਰੀਆਂ, ਹੁਣ ਹੁੰਦੀਆਂ ਰਿਸ਼ਤੇਦਾਰੀਆਂ। ਪਹਿਲਾਂ ਰੂਹ ਨਾਲ ਪਿਆਰ ਹੁੰਦਾ ਸੀਗਾ ਅਤੇ ਹੁਣ ਤਾਂ ਐਵੇਂ ਨਹੀਂ ਕੋਈ ਕਿਸੇ ਦਾ ਹੈਗਾ ਅੱਜ ਕੱਲ੍ਹ, ਨਾ ਕੋਈ ਭੈਣ ਭਰਾ, ਕੁਛ ਨਹੀਂ ਹੈਗਾ, ਜੋ ਵੀ ਹੈਗਾ ਇਹ ਟਾਈਮ ਪਾਸ। ਹਾਂਜੀ, ਅੱਜ ਕੱਲ੍ਹ ਤਾਂ ਖੂਨ ਸਫੇਦ ਹੋ ਜਾ ਰਹੇ ਆ। ਸੋ ਬਹੁਤ ਮਾੜਾ ਸਮਾਂ ਚੱਲਣ ਡਿਆ, ਆਉਣ ਵਾਲੇ ਸਮੇਂ ਦਾ ਕੀ ਬਣੂਗਾ ਜੇ ਇਹੀ ਸਮਾਂ ਹੁਣ ਇੱਦਾਂ ਹੋ ਰਿਹਾ ਆ। ਅਤੇ ਸੋ ਇਹ ਗੱਲ ਹੈ, ਅੱਜ ਕੱਲ੍ਹ ਸਮਾਂ ਬਹੁਤ ਹੋਰ ਤਰ੍ਹਾਂ ਦਾ ਆ ਗਿਆ ਅਤੇ ਘੜੀ ਦਾ ਬੰਦੇ ਦਾ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ, ਕੀ ਨਹੀਂ ਹੋਣਾ ਹੈਗਾ। ਪਰ ਪਤਾ ਨਹੀਂ ਬੰਦੇ ਨੂੰ ਕਾਹਦਾ ਘਮੰਡ, ਕਿਸ ਚੀਜ਼ ਦਾ ਘਮੰਡ, ਮੈਨੂੰ ਨਹੀਂ ਕੋਈ ਸਮਝ ਆ ਰਹੀ। ਚਲੋ ਛੱਡੋ, ਆਪਾਂ ਬਹੁਤ ਡੂੰਘੇ ਚੱਲ ਗਏ ਹੁਣ। ਅਤੇ ਇੱਧਰ ਮੈਂ ਅਤੇ ਮੰਮੀ ਹੈ ਨਾ, ਮੈਂ ਚਾਹ ਬਣਾਈ ਤਾਂ ਡੈਡੀ ਜੀ ਨੂੰ ਅਤੇ ਗੁਰਲਾਲ ਦੇ ਮਾਮਾ ਜੀ ਨੂੰ ਅੰਦਰ ਫੜਾਈ ਉੱਧਰ ਰੂਮ 'ਚ। ਅਤੇ ਇੱਧਰ ਮੈਂ ਅਤੇ ਮੰਮੀ ਬੈਠੇ ਹਾਂ ਕਿਚਨ ਵਿੱਚ ਆਪਣੀ 'ਚ ਅਤੇ ਗੱਲਾਂ ਬਾਤਾਂ ਕਰਨ ਡਈਆਂ ਆ। ਦੇਖੋ, ਮਾਵਾਂ ਧੀਆਂ ਦੀਆਂ ਗੱਲਾਂ ਖਤਮ ਨਹੀਂ ਹੁੰਦੀਆਂ ਹੈਗੀਆਂ ਨਾ। ਅਤੇ ਬਸ ਉਹਨਾਂ ਨੇ ਕੋਈ ਨਾ ਗੱਲ ਛੇੜੀ ਜਾਣੀ, ਕੋਈ ਪਿੰਡ ਦੀ ਲਾ ਲਓ, ਕੋਈ ਰਿਸ਼ਤੇਦਾਰੀ ਦੀ ਲਾ ਲਓ, ਬਸ ਇੱਦਾਂ ਹੀ ਗੱਲਾਂ ਨਾ ਬਸ ਮੁੱਕਣ ਨਹੀਂ ਦੇਣੀ, ਗੱਲ 'ਤੇ ਗੱਲ ਚੱਲਣ ਡਈ ਆ। ਅਤੇ ਮੈਂ ਮੰਮੀ ਤੁਹਾਨੂੰ ਚਾਹ ਦਾ ਨਾਲ ਬਿਸਕੁਟਾਂ ਤੁਹਾਨੂੰ ਮੈਂ। ਹਾਂਜੀ, ਮਾਵਾਂ ਧੀਆਂ ਬੈਠੀਆਂ ਗੱਲਬਾਤ ਕੀਤੀ, ਦੁੱਖ ਸੁੱਖ ਫੋਲੇ ਹੈ ਨਾ, ਚਾਹ ਪਾਣੀ ਪੀ ਕੇ ਚਾਹ ਪੀਤੀ ਬਿਸਕੁਟਾਂ ਦੇ ਨਾਲ। ਮੈਂ ਕਿਹਾ ਮੰਮੀ ਤੁਹਾਨੂੰ ਬਿਸਕੁਟ ਖਿਲਾਈਏ, ਕਢਾ ਕੇ ਲਿਆਂਦੇ ਨਵੇਂ ਨਾ, ਨਵੇਂ ਮਤਲਬ ਘਰ ਦੇ ਕੱਢੇ ਦੇਸੀ ਬਿਸਕੁਟ ਨਾ। ਤੇ ਸੋ ਗੱਲਬਾਤ ਕਰਦੇ ਰਹੇ ਅਤੇ ਘੜੀ ਬਹਿ ਬੂ ਕੇ ਫਿਰ ਛੇ ਕੁ ਵਜੇ ਚੱਲ ਗਏ। ਫਿਰ ਤੋਂ ਬਾਅਦ ਆਪਣੇ ਘਰ ਦੇ ਕੰਮ ਕੀਤੇ ਮੱਝ ਚੋਈ ਅਤੇ ਥੋੜ੍ਹੇ ਬਹੁਤੇ ਜਿਹੜੇ ਸੀਗੇ ਉਹ ਕੰਮ ਕੀਤੇ ਅਤੇ ਲਹਿਰਾ ਸ਼ੁਰੂ ਹੋ ਗਈ ਆ ਹੁਣ, ਸੁਣਿਆ ਜਾਂਦਾ ਹੋਊਗਾ ਪਾਠ। ਤੇ ਸਹੀ ਗੱਲ, ਸੋ ਇਹ ਗੱਲ ਆ। ਅਤੇ ਸਰੋਵਰ 'ਤੇ ਵੀ ਪਾਠ ਚੱਲਦੇ ਪਏ ਆ ਅਤੇ ਉੱਥੇ ਸ਼ਾਮ ਨੂੰ ਜਾਵਾਂਗੇ, ਹਾਜ਼ਰੀ ਲਾਉਣ, ਮੱਥਾ ਟੇਕਣ ਜਾਵਾਂਗੇ। ਅਤੇ ਸਵੇਰ ਦਾ ਮੇਰਾ ਬਹੁਤ ਮੂਡ ਖਰਾਬ ਹੋਇਆ ਅਤੇ ਇੱਦਾਂ ਹੀ ਬਸ ਕੱਲ੍ਹ ਦੀ ਗੱਲ ਤੋਂ। ਦੇਖੋ ਜੀ, ਇੰਨੀ ਮਿਹਨਤ ਨਾਲ ਵੀਡੀਓ ਬਣਦੀ ਆ ਅਤੇ ਜਿਹੜਾ ਬੰਦਾ। ਹਾਂਜੀ, ਇੱਥੇ ਲੱਗ ਗਈ ਮੈਂ ਹੁਣ ਕੱਪੜੇ ਧੋਣ ਅਤੇ ਰਾਤ ਦਾ ਟਾਈਮ ਆ ਤਾਂ ਦਿਨੇ ਮੇਰੇ ਟਾਈਮ ਲੱਗਾ ਨਹੀਂ ਕੱਪੜੇ ਧੋਣ ਦਾ, ਬਸ ਇੱਦਾਂ ਮੂਡ ਜਿਹਾ ਖਰਾਬ ਸੀਗਾ। ਮਸ਼ੀਨ ਚੱਲਦੀ ਪਈ ਆ, ਆਹ ਦੇਖੋ। ਅਤੇ ਕੁਛ ਕੁ ਵਰਦੀ ਮਤਲਬ ਪਾ ਕੇ ਧੋ ਕੇ ਸੁੱਕਣੇ ਪਾਤੀ ਅਤੇ ਚਾਹੀਦੀ ਸੀ ਗੁਰਲਾਡੇ ਨੇ ਸਵੇਰੇ, ਅਤੇ ਮੈਂ ਚਲੋ ਹੁਣ ਪਾ ਦਿੰਦੇ ਸੁੱਕਣੇ, ਅਤੇ ਫਟਾਫਟ ਸੁਕਾ ਕੇ ਹੁਣ ਧੋ ਮਤਲਬ ਸੁੱਕਣੇ ਪਾਤੇ ਆ ਮਸ਼ੀਨ 'ਚੋਂ ਦੀ।
ਤੇ ਸਵੇਰ ਨੂੰ ਚਲੋ ਕੰਮ ਆ ਜਾਣਗੇ। ਇੱਦਾਂ ਵੀ ਜਿਹੜਾ ਰਾਤ ਦਾ ਕੰਮ ਕੀਤਾ ਹੁੰਦਾ ਉਹ ਸਵੇਰ ਦੀ ਗਿਣਤੀ 'ਚ ਨਹੀਂ ਆਉਂਦਾ ਹੈਗਾ। ਸਵੇਰ ਨੂੰ ਆਪਾਂ ਨੂੰ ਕਈ ਕੰਮ ਹੁੰਦੇ ਜਾਂ ਕਿੱਦਾਂ ਆ, ਸੋ ਇਹ ਗੱਲ ਆ। ਤੇ ਹੁਣ ਬਸ ਗੇੜਾ ਹੋ ਜਾਣਾ ਪੂਰਾ, ਤਾਂ ਹੁਣ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਦੇਣੇ ਆ। ਤੇ ਰੋਟੀ ਪਾਣੀ ਤਾਂ ਚਲੋ ਖਾ ਪਕਾ ਲਿਆ ਅੱਜ, ਹਨਾ। ਅੱਜ ਗੁਰ ਸਰੋਵਰ 'ਤੇ ਨਹੀਂ ਗਏ ਅਸੀਂ, ਤਾਂ ਅੱਜ ਕੁਛ ਸਿਹਤ ਵੀ ਮੇਰੀ ਠੀਕ ਨਹੀਂ ਸੀਗੀ ਤੇ ਇਸ ਕਰਕੇ ਨਹੀਂ ਜਾ ਹੋਇਆ। ਕੁਛ ਮੂਡ ਵੀ ਖਰਾਬ ਸੀਗਾ ਮੇਰਾ। ਤੇ ਕੱਪੜੇ ਕੱਢ ਕੇ ਮਤਲਬ ਪਾਣੀ 'ਚੋਂ ਤੇ ਫਿਰ ਤੁਹਾਨੂੰ ਦੱਸਦੇ ਹਾਂ। ਤੇ ਉਹ ਹੁਣ ਸੁੱਕ ਜਾਣੇ ਹੌਲੀ ਹੌਲੀ, ਰਾਤ ਨੂੰ ਹਵਾ ਫਿਰੀ ਜਾਣੀ ਉਹਨਾਂ ਨੂੰ ਤੇ ਓਕੇ ਹੋ ਜਾਣੇ ਕੱਪੜੇ ਮੇਰੇ, ਤੇ ਸਵੇਰ ਨੂੰ ਪਾਉਣ ਵਾਲੇ ਹੋ ਜਾਣੇ ਆ। ਤੇ ਸੋ ਇਹ ਗੱਲ ਆ। ਤੇ ਹੋਰ ਮੰਮੀ ਹੁਣੀ ਛੇ ਕੁ ਵਜੇ ਚੱਲ ਗਏ ਸੀਗੇ ਤੇ ਟਾਈਮ ਨਾਲ ਆਏ ਤੇ ਬੈਠੇ, ਚਲੋ ਗੱਲਾਂ ਬਾਤਾਂ ਕੀਤੀਆਂ ਹੈ ਨਾ। ਤੇ ਚਲੋ ਭੇਜਣ ਨੂੰ ਤਾਂ ਨਹੀਂ ਜੀਅ ਕਰਦਾ ਸੀਗਾ, ਚੱਲ ਮੈਂ ਕਿਹਾ ਤੁਸੀਂ ਰਹਿ ਲਓ, ਤੇ ਉਹਨਾਂ ਨੂੰ ਥੋੜ੍ਹਾ ਕੰਮ ਸੀਗਾ ਤੇ ਫਿਰ ਚੱਲ ਗਏ ਉਹ। ਤੇ ਸੋ ਇਹ ਗੱਲ ਆ। ਤੇ ਤੁਹਾਡੇ ਨਾਲ ਮੈਂ ਇੱਕ ਗੱਲ ਸ਼ੇਅਰ ਕਰਨ ਲੱਗੀ ਆ। ਕੱਲ੍ਹ ਕੱਲ੍ਹ ਦੀ ਗੱਲ ਵੈਸੇ ਉਹ, ਮੈਂ ਇੱਕ ਵੀਡੀਓ ਪਾਈ ਸੀਗੀ ਮਾਤਾ ਦੇ, ਮਤਲਬ ਮਾਤਾ ਸਲਾਣੀ ਦੇ ਮੰਦਿਰ ਮੰਦਿਰ ਦੀ, ਮਤਲਬ ਭੰਡਾਰੇ ਦੀ, ਜਾਗਰਣ ਦੀ, ਪਰਸੋਂ ਪਾਈ ਸ਼ਾਮੀ ਉਹ। ਤੇ ਨਾਲ ਹੀ ਉਹਦੇ ਨਾ ਕੁਛ ਟਾਈਮ ਬਾਅਦ copyright ਆ ਗਿਆ। ਮੈਂ ਤਾਂ ਉਸ ਟਾਈਮ ਨਹੀਂ ਦੇਖਿਆ, ਫਿਰ ਮੈਂ ਕੱਲ੍ਹ ਸਵੇਰੇ ਦੇਖਿਆ। ਫਿਰ ਮੈਂ ਸੋਚਿਆ, ਮੈਂ ਕਿਹਾ copyright ਕਿੱਦਾਂ ਆ ਸਕਦਾ, ਅਤੇ ਮੈਂ ਤਾਂ ਕੋਈ ਮਿਊਜ਼ਿਕ ਵੀ ਨਹੀਂ ਵੈਸੇ ਬਾਹਰੋਂ ਐਡ ਕੀਤਾ, ਜਿੱਦਾਂ ਵੀ ਜੋ ਵੀ ਮੈਨੂੰ ਆਉਂਦਾ ਮੈਂ ਉੱਦਾਂ ਹੀ ਬਣਾ ਲੈਂਦੀ ਹਾਂ, ਅਤੇ ਮੈਂ ਤਾਂ ਕਾਪੀ ਨਹੀਂ ਕਰਦੀ ਕਿਤੋਂ। ਅਤੇ ਮੈਨੂੰ ਤਾਂ ਲੱਗਾ ਵੀ ਉੱਧਰ ਦੇਖੋ ਜੀ, ਆਪਾਂ ਇੱਕ ਇੱਕ ਵੀਡੀਓ ਇੰਨੀ ਮਿਹਨਤ ਨਾਲ ਬਣਾਉਣੀ ਹੁੰਦੀ ਹੈ, ਬਹੁਤ ਮੁਸ਼ਕਲ ਇੱਕ ਵੀਡੀਓ ਬਣਦੀ ਆ, ਅਤੇ ਕਿੰਨਾ ਕੁਛ ਉੱਤੇ ਲਾਉਣਾ ਹੁੰਦਾ, ਕੀ ਕਰਨਾ ਕੀ ਨਹੀਂ, ਜਿਹੜੇ ਕਰਦੇ ਉਹਨਾਂ ਨੂੰ ਪਤਾ ਹੋਊਗਾ। ਅਤੇ ਮੈਂ ਸਵੇਰੇ ਫਿਰ ਦੇਖਿਆ, ਅਤੇ ਕੱਲ੍ਹ ਕੱਲ੍ਹ ਸਵੇਰ ਦੀ ਗੱਲ ਆ, ਦੇਖੋ ਜੀ ਪੰਜਾਹ ਪਚਵੰਜਾ ਵਿਊਜ਼ ਹੋ ਗਏ ਸੀ ਉਹਨੂੰ। ਅਤੇ ਉਹਨੂੰ ਫਿਰ ਮਤਲਬ ਮੈਂ ਡਿਲੀਟ ਕਰਕੇ ਅਤੇ ਫਿਰ ਉਹਨੂੰ ਦੁਬਾਰਾ ਅਪਲੋਡ ਕੀਤਾ। ਦੱਸੋ, ਇੰਨੀ ਮਿਹਨਤ ਆਉਣ ਦੀ ਚੀਜ਼ ਆ, ਮਿਹਨਤ ਮਤਲਬ ਬਣਾ ਆਉਣ ਨਾਲ ਚੀਜ਼ ਬਣਾਈ ਹੋਵੇ ਤਾਂ ਆਪਾਂ ਨੂੰ ਚੀਜ਼ ਮਤਲਬ ਖਰਾਬ ਕਰਨੀ ਪਵੇ ਤਾਂ ਕਿੰਨਾ ਦਿਲ ਦੁਖਦਾ ਆ। ਅਤੇ ਮੈਨੂੰ ਬੜਾ ਟੈਨਸ਼ਨ ਮੈਨੂੰ ਹੋਈ ਦਿਮਾਗ 'ਤੇ ਵੀ ਦੱਸੋ copyright ਕਿੱਦਾਂ ਆ ਸਕਦਾ। ਵੀ ਮੈਂ ਦੇਖਿਆ ਫਿਰ ਉਹ ਸੀਗਾ ਮਤਲਬ ਵਲੋਗ ਵਿੱਚ ਮਿਊਜ਼ਿਕ ਜਿਹੜਾ ਹੁੰਦਾ ਨਾ ਇਹ, ਉਹ ਮੈਂ ਐਡ ਕੀਤਾ ਸੀਗਾ ਅਤੇ ਉਹਦੇ ਕਰਕੇ ਆਇਆ ਸੀਗਾ, ਅਤੇ ਹੋਰ ਤਾਂ ਕੋਈ ਹੈ ਨਹੀਂ ਸੀਗਾ ਇੱਦਾਂ। ਅਤੇ ਮੈਨੂੰ ਬੜਾ ਦੁੱਖ ਲੱਗਾ ਵੀ ਇੰਨੇ ਵਿਊਜ਼ ਆਉਣ ਦੇ ਕਾਰਨ ਕਰਕੇ ਅਤੇ ਮੈਂ ਡਿਲੀਟ ਕਰਨ ਲੱਗੀ ਹਾਂ, ਅਤੇ ਬੜਾ ਮੂਡ ਮੇਰਾ ਖਰਾਬ ਹੋਇਆ। ਅਤੇ ਫਿਰ ਮੈਂ ਅਪਲੋਡ ਕਰ ਦਿੱਤੀ ਉਹ ਵੀਡੀਓ। ਅਤੇ ਅੱਜ ਸਵੇਰੇ ਬੜਾ ਮੇਰਾ ਦਿਲ ਖਰਾਬ ਹੋਇਆ, ਫਿਰ ਮੈਂ ਨਾ ਦਵਾਈ ਖਾਧੀ, ਦਵਾਈ ਖਾ ਕੇ ਮੈਂ ਸੌਂ ਗਈ ਘੜੀ, ਕੰਮ ਕਰਨ ਨੂੰ ਜੀਅ ਨਾ ਕਰੇ ਵੀ ਇਹ ਕੀ ਚੱਕਰ ਹੋ ਗਿਆ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ copyright. ਪਰ ਮੈਨੂੰ ਪਤਾ ਨਹੀਂ ਸੀਗਾ। ਅਤੇ ਜਦੋਂ ਮੈਂ ਦੇਖਿਆ, ਚੈੱਕ ਕੀਤਾ ਨਾ ਵੀਡੀਓ ਨੂੰ ਵਾਈਟ ਸਟੂਡੀਓ ਵਿੱਚ ਜਾ ਕੇ, ਅਤੇ ਫਿਰ ਮੈਨੂੰ ਪਤਾ ਲੱਗਾ ਵੀ ਇਹ ਮਿਊਜ਼ਿਕ ਦੀ ਮਿਊਜ਼ਿਕ ਕਰਕੇ copyright ਆ ਜਾਂਦਾ ਆ। ਹੋਰ ਤਾਂ ਵੈਸੇ ਨਹੀਂ ਮੈਂ ਬਾਹਰੋਂ। Copyright ਨੇ ਤਾਂ ਮੇਰਾ ਦਿਮਾਗ ਹਿਲਾ ਕੇ ਰੱਖ ਤਾ।
ਇੰਨਾ ਦਿਮਾਗ ਹਿਲਾਇਆ ਨਾ, ਅੱਜ ਵੀ ਮੇਰਾ ਤਾਂ ਸਿਰ ਦੁਖੀ ਜਾਂਦਾ। ਅੱਜ ਵੈਸੇ ਹੈਗੀ ਆ ਬਾਈ ਤਰੀਕ ਆ, ਸ਼ੁੱਕਰਵਾਰ ਦਾ ਦਿਨ ਹੈ। ਤੇ ਇਹ ਜਿਹੜੀ ਵੀਡੀਓ ਤੁਹਾਨੂੰ ਤੇਈ ਦੀ ਸ਼ਾਮ ਨੂੰ ਅਪਲੋਡ ਹੋਈ ਮਿਲੂਗੀ। ਰਹਿਣੇ ਆ ਤੇ ਮੰਮੀ ਹੁਣੀ ਸਮਾਂ ਹੱਸਦੇ ਸੀ, ਕਹਿੰਦੇ ਵੀ ਤੁਹਾਨੂੰ ਤਾਂ ਪ੍ਰੋਗਰਾਮ ਰੋਟੀ ਪਾਣੀ ਮਤਲਬ ਦਾਲ ਆਟਾ ਘਰ ਬਣਾਉਣ ਦੀ ਲੋੜ ਹੀ ਨਹੀਂ ਹੈਗੀ ਹੈ ਨਾ, ਸਾਰਾ ਕੁਛ ਤੁਹਾਡੇ ਮਹੀਨਾ ਭਰ ਪ੍ਰੋਗਰਾਮ ਚੱਲਣੇ ਵੀ ਤੁਹਾਡੀ ਰੌਣਕ ਬਹੁਤ ਰਹਿੰਦੀ ਆ। ਮੈਂ ਕਿਹਾ ਹਾਂਜੀ, ਇਹ ਤਾਂ ਗੱਲ ਹੈ, ਇਹ ਸਾਲ ਦਾ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਇਹ, ਜੋ ਵੀ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਹੁੰਦਾ ਆ। ਕਿਸੇ ਦੀ ਸੁੱਖਣਾ ਹੁੰਦੀ ਆ, ਮਤਲਬ ਕਿਸੇ ਨੇ ਸੁੱਖ ਸੁੱਖੀ ਹੁੰਦੀ ਆ, ਕਿਸੇ ਨੇ ਅਰਦਾਸ ਕੀਤੀ ਹੁੰਦੀ ਆ। ਤੇ ਸੋ ਇਹ ਗੱਲ ਆ, ਬੜੀ ਰੌਣਕ ਹੁੰਦੀ ਹੈ ਸ਼ਾਮ ਨੂੰ, ਸੰਗਤ ਸੇਵਾ ਕਰਨ ਵੀ ਜਾਂਦੀ ਆ। ਤੇ ਮੇਰੇ ਕੋਲ ਤਾਂ ਐਵੇਂ ਜਾ ਨਹੀਂ ਹੋਇਆ, ਐਵੇਂ ਝੂਠ ਬੋਲਾਂ। ਤੇ ਮੈਨੂੰ ਬਹੁਤ ਟੈਨਸ਼ਨ ਸੀ, ਅੱਜ ਮੈਂ ਦਵਾਈ ਖਾਧੀ, ਥੋੜ੍ਹਾ ਹੁਣ ਠੀਕ ਆ ਮੈਂ। ਤੇ ਸਵੇਰ ਦਾ ਮੇਰਾ ਕੁਛ ਨਹੀਂ ਬਲੌਗ ਬਣਾਉਣ ਨੂੰ ਜੀਅ ਕੀਤਾ ਹੈਗਾ, ਬਸ ਇੱਦਾਂ ਹੀ ਮੇਰਾ ਦਿਨ ਲੰਘ ਗਿਆ। ਅੱਜ ਬੜਾ ਦਿਨ ਖਰਾਬ ਸੀ ਮੇਰਾ, ਤੇ ਇਸ ਸਿਰਫ ਮਿਹਨਤ ਕਰਕੇ। ਤੇ ਦੇਖੋ ਜਿਹੜੀ ਮਿਹਨਤ ਨਾਲ ਚੀਜ਼ ਬਣਾਈ ਹੋਵੇ ਦੁੱਖ ਤਾਂ ਲੱਗਦਾ ਹੀ ਆ, ਭਾਵੇਂ ਕੋਈ ਵੀ ਚੀਜ਼, ਚਾਹੇ ਗੱਡੀ ਚਾਹੇ ਘਰ ਹੋਏ। ਸਾਨੂੰ ਅੱਠ ਮਹੀਨੇ ਸਾਰੇ ਯੂਟਿਊਬ 'ਤੇ ਆਇਆਂ ਨੂੰ। ਤੇ ਸੋ ਇਹ ਗੱਲ ਆ, ਜਿਹੜੀ ਹੁਣ ਗਲਤੀ ਹੋਈ ਅਗਾਂਹ ਨਾ ਹੋਊਗੀ। ਤੇ ਦੁਬਾਰਾ ਅਪਲੋਡ ਵੀਡੀਓ ਕਰਨੀ ਬਹੁਤ ਮੁਸ਼ਕਲ ਆ, ਟਾਈਟਲ ਟੈਗ, ਡਿਸਕ੍ਰਿਪਸ਼ਨ, ਥੰਬਨੇਲ ਸਾਰਾ ਕੁਛ ਚਲਾਉਣਾ ਹੁੰਦਾ ਆ, ਦੇਖਣਾ ਹੁੰਦਾ ਨਾ। ਤੇ ਮੈਨੂੰ ਸਮਾਂ ਕੱਲ੍ਹ ਦਾ ਬਹੁਤ ਹਾਰਡ ਫੀਲ ਜਿਹਾ ਹੋਣ ਡਿਆ ਆ ਵੀ ਇਹ ਚੱਕਰ ਕੀ ਪੈ ਗਿਆ ਨਾ। ਤੇ ਸੋ ਇਹ ਗੱਲ ਆ, ਉਹ ਸਾਰੇ ਵੀ ਜਿੱਥੇ ਵੀ ਜਾਂਦੀ ਮੈਨੂੰ ਸਾਰੇ ਇਹ ਪੁੱਛਦੇ ਤੁਹਾਨੂੰ ਇਨਕਮ ਕਿੰਨੀ ਆਉਂਦੀ, ਇਨਕਮ ਕਿੰਨੀ ਆਉਂਦੀ ਆ। ਮੈਂ ਕਿਹਾ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਵੀ ਕਿੰਨੀ ਸਾਨੂੰ ਮੈਨੂੰ ਇੱਕ ਇਨਕਮ ਆਉਂਦੀ ਆ। ਤੁਹਾਨੂੰ ਹੋਰ ਵੀਡੀਓ ਪਾਉਂਦੀ ਆ ਮੈਂ ਹੈ ਨਾ, ਜਿੱਥੇ ਜਾਂਦੀ ਆ, ਜੋ ਵੀ ਖਾਂਦੀ ਪੀਂਦੀ, ਜੋ ਵੀ ਬਣਾਉਂਦੀ ਆ, ਬਾਹਰ ਜਾਂਦੀ ਆ, ਉਹਦੇ ਜਾਂਦੇ ਸਾਰੀ ਵੀਡੀਓ ਆਉਂਦੀ ਆ। ਤੁਹਾਨੂੰ ਇਹ ਵੀ ਵੀਡੀਓ ਆਊਗੀ, ਥੋੜ੍ਹਾ ਵੇਟ ਕਰੋ। ਇਹ ਗੱਲ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਨਾ, ਜਿੱਦਾਂ ਕਹ ਲਓ ਵੀ ਹਜੇ ਸਟਰਗਲ ਦਿਨ ਚੱਲਦੇ ਆ। ਚਲੋ ਠੀਕ ਹੈ ਜੀ, ਅੱਜ ਦੇ ਵਲੋਗ ਇੱਥੇ ਐਂਡ ਕਰਦੇ ਹਾਂ। ਸਾਰਿਆਂ ਨੂੰ Sat shree Akal.